ਦਾਸ ਕੁਝ ਪੜ੍ਹ ਰਿਹਾ ਸੀ, ਜਿਹਦੇ ਵਿੱਚ ਦਾਸ ਨੇ ਪੜ੍ਹਿਆ ਕਿ ਨਾ ਮੇਰੀ ਕੋਈ ਜਾਤ ਹੈ, ਨਾ ਮੇਰਾ ਕੋਈ ਗੋਤ ਹੈ, ਨਾ ਮੈਂ ਕੋਈ ਟਕਸਾਲੀ ਹਾਂ, ਨਾ ਮੈਂ ਅਖੰਡ ਕੀਰਤਨੀ ਹਾਂ, ਨਾ ਮੈਂ ਕਿਸੇ ਬਾਬੇ ਦਾ ਚੇਲਾ ਹਾਂ, ਨਾ ਮੈਂ ਅਕਾਲੀ ਹਾਂ, ਨਾ ਕਾਂਗਰਸੀ ਹਾਂ, ਨਾ ਮੈਂ ਨਾਨਕ ਸਰੀ ਹਾਂ ਤੇ ਨਾ ਹੀ ਮਸਿੰਦਰੀ ਹਾਂ, ਤੇ ਮੈਂ ਸਿਰਫ ਆਪਣੇ ਗੁਰੂ ਦਾ ਇੱਕ ਸਿੱਖ ਹਾਂ। ਕਿ ਮਤਲਬ ਇਹ ਚੀਜ਼ ਜਿਹੜੀ ਇਹ ਬਣਾਈ ਹੈ ਕਿਸੇ ਨੇ, ਇਹ ਉਦਾਹਰਨਾਂ ਦਿੱਤੀ ਹੈ, ਮੇਰਾ ਸਮਝਣਾ ਇਹ ਹੈ ਕਿ ਇਹ ਉਹਨੇ ਇਹ ਸਮਝਾਉਣਾ ਕਿ ਮੈਂ ਇੱਕ ਸਿੱਖ ਕਿਹਦਾ? ਗੁਰੂ ਦਾ। ਠੀਕ ਹੈ, ਅਸੀਂ ਸੰਪਰਦਾਵਾਂ 'ਚ ਵੀ ਰਹੇ ਹਾਂ, ਪੜ੍ਹਨਾ, ਸੰਪਰਦਾਵਾਂ 'ਚ ਗਿਆਨ ਲੈਣਾ, ਸੰਪਰਦਾਵਾਂ 'ਚ ਰਹਿ ਕਰਕੇ ਵਿੱਦਿਆ ਨੂੰ ਹਾਸਲ ਕਰਨਾ, ਇਹ ਬਹੁਤ ਵੱਡਾ ਗਿਆਨ ਹੈ। ਤੇ ਸਾਡੀਆਂ ਦਮਦਮੀ ਟਕਸਾਲ ਹੋ ਗਈ ਜਾਂ ਹੋਰ ਸੰਪਰਦਾਵਾਂ ਹੋ ਗਈਆਂ, ਇਹਨਾਂ ਤੋਂ ਸਾਨੂੰ ਗਿਆਨ।